ਸਵਾਗਤ ਹੈ ਤੁਹਾਡਾ ਆਪਣੇ ਚੈਨਲ PANJABSINGH ਤੇ। ਅੱਜ ਗੱਲਬਾਤ ਕਰਾਂਗੇ phulkianmisl ਬਾਰੇ। ਇਸ ਮਿਸਲ ਦੇ ਸੰਸਥਾਪਕ ਕੌਣ ਸੀ, ਕਿੱਥੋਂ ਦੇ ਰਹਿਣ ਵਾਲੇ ਸੀ, ਸਾਰੀ ਸਾਂਝ ਪਾਵਾਂਗੇ ਤੁਹਾਡੇ ਨਾਲ ਇਸ ਵੀਡੀਓ ਵਿੱਚ। ਸੋ ਆਓ ਚੱਲਦੇ ਹਾਂ ਵੀਡੀਓ ਵੱਲ। phulkianmisl ਦਾ ਸੰਸਥਾਪਕ ਚੌਧਰੀ ਫੂਲਾ ਸਿੰਘ ਸੀ। ਚੌਧਰੀ ਫੂਲਾ ਸਿੰਘ ਦੇ ਨਾਮ ਤੇ ਇਸ ਮਿਸਲ ਦਾ ਨਾਮ phulkianmisl ਪੈ ਗਿਆ। ਇਹ ਇਲਾਕਾ ਅੱਜ ਦੇ ਸਮੇਂ ਪੰਜਾਬ ਦੇ ਬਠਿੰਡੇ ਜ਼ਿਲ੍ਹੇ ਵਿੱਚ ਆਉਂਦਾ ਹੈ। ਚੌਧਰੀ ਫੂਲਾ ਸਿੰਘ ਦੇ ਵੱਡੇ ਪੁੱਤਰ ਤਿਲੋਕਾ ਸਿੰਘ ਦੇ ਖਾਨਦਾਨ ਨੇ ਨਾਭਾ ਅਤੇ ਜੀਂਦ ਵਿੱਚ ਰਾਜ ਸਥਾਪਿਤ ਕੀਤੇ, ਜਦ ਕਿ ਉਸ ਦੇ ਪੁੱਤਰ ਰਾਮ ਸਿੰਘ ਦੇ ਖਾਨਦਾਨ ਨੇ ਪਟਿਆਲਾ ਰਾਜ ਦੀ ਸਥਾਪਨਾ ਕੀਤੀ। ਤਿਲੋਕਾ ਸਿੰਘ ਆਪਣੇ ਆਪ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਚੇਲਾ ਮੰਨਦਾ ਸੀ ਅਤੇ ਉਹਨਾਂ ਦੇ ਹੁਕਮਨਾਮੇ ਤੇ ਹੀ ਚੱਲਦਾ ਸੀ। ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਵਿੱਚ ਤੇਰਾ ਘਰ ਮੇਰਾ ਘਰ ਆਸਰਾ ਵਿੱਚ ਵਿਸ਼ਵਾਸ ਕਰਦਾ ਸੀ। ਤਿਲੋਕ ਸਿੰਘ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਆਪਣੀ ਸਿੱਖ ਫੌਜ ਅਤੇ ਧਨ ਨਾਲ ਬਹੁਤ ਸਹਾਇਤਾ ਕੀਤੀ ਸੀ। ਬਾਬਾ ਆਲਾ ਸਿੰਘ ਜੀ, ਜੋ ਕਿ ਰਾਮ ਸਿੰਘ ਦਾ ਤੀਜਾ ਪੁੱਤਰ ਸੀ, phulkianmisl ਦਾ ਸੰਸਥਾਪਕ ਸੀ, ਜਿਸ ਨੇ ਪਟਿਆਲਾ ਰਾਜ ਦੀ ਸਥਾਪਨਾ ਕੀਤੀ ਤੇ ਉਸ ਦਾ ਜਨਮ 1691 ਵਿੱਚ ਹੋਇਆ ਸੀ। ਬਾਬਾ ਆਲਾ ਸਿੰਘ ਇੱਕ ਬਹਾਦਰ ਅਤੇ ਮਹਾਨ ਯੋਧਾ ਤੇ ਇੱਕ ਯੋਗ ਸੈਨਾਪਤੀ ਸੀ ਤੇ 1748 ਵਿੱਚ ਮਾਨਪੁਰ ਦੀ ਲੜਾਈ ਵਿੱਚ ਬਾਬਾ ਆਲਾ ਸਿੰਘ ਨੇ ਅਹਿਮਦ ਸ਼ਾਹ ਅਬਦਾਲੀ ਦੇ ਵਿਰੁੱਧ ਮੀਰ ਮਨੂ ਦਾ ਸਾਥ ਦਿੱਤਾ ਸੀ। ਇਸ ਤੋਂ ਬਾਅਦ 1749 ਈਸਵੀ ਵਿੱਚ ਉਸਨੇ ਭਵਾਨੀਗੜ੍ਹ ਦਾ ਕਿਲ੍ਹਾ ਬਣਵਾਇਆ ਤੇ ਇਸ ਤੋਂ ਬਾਅਦ 1752 ਵਿੱਚ ਸਨੌਰ ਦਾ ਪੂਰਾ ਇਲਾਕਾ ਜਿੱਤ ਲਿਆ। ਇਸ ਤੋਂ ਬਾਅਦ 1753 ਈਸਵੀ ਵਿੱਚ ਬਰਨਾਲੇ ਤੋਂ 100 ਕਿਲੋਮੀਟਰ ਦੀ ਦੂਰੀ ਤੇ ਉਸਨੇ ਇੱਕ ਕਿਲ੍ਹੇ ਦਾ ਨਿਰਮਾਣ ਕਰਵਾਇਆ, ਜੋ ਕਿ ਅੱਜ ਦੇ ਸਮੇਂ ਵਿੱਚ ਪਟਿਆਲੇ ਵਿੱਚ ਸ਼ਾਮਲ ਹੈ ਅਤੇ ਉਹ ਕਿਲ੍ਹਾ ਬਾਅਦ ਵਿੱਚ ਕਿਲ੍ਹਾ ਮੁਬਾਰਕ ਦੇ ਨਾਂ ਨਾਲ ਪ੍ਰਸਿੱਧ ਹੋਇਆ। ਇਸ ਤੋਂ ਬਾਅਦ 1782 ਵਿੱਚ ਅਹਿਮਦ ਸ਼ਾਹ ਅਬਦਾਲੀ ਦੇ 6ਵੇਂ ਹਮਲੇ ਦੌਰਾਨ ਉਸਨੇ ਆਲਾ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਪਰ ਬਾਬਾ ਆਲਾ ਸਿੰਘ ਅਬਦਾਲੀ ਨੂੰ 5 ਲੱਖ ਰੁਪਏ ਦੇ ਕੇ ਆਪਣੇ ਆਪ ਨੂੰ ਆਜ਼ਾਦ ਕਰਵਾ ਲਿਆ। ਤੇ ਇਸ ਤੋਂ ਬਾਅਦ 1764 ਈਸਵੀ ਵਿੱਚ ਬਾਬਾ ਆਲਾ ਸਿੰਘ ਅਤੇ ਦੂਜੇ ਮਿਸਲ ਸਰਦਾਰਾਂ ਨੇ ਸਰਹੰਦ ਦੇ ਫੌਜਦਾਰ ਜੈਨ ਖਾਨ ਨੂੰ ਹਰਾ ਕੇ ਉਸ ਦੇ ਇਲਾਕੇ ਤੇ ਕਬਜ਼ਾ ਕਰ ਲਿਆ ਅਤੇ ਜੈਨ ਖਾਨ ਨੂੰ ਮਾਰ ਦਿੱਤਾ। ਬਾਅਦ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਆਲਾ ਸਿੰਘ ਤੋਂ 3.5 ਲੱਖ ਰੁਪਏ ਸਾਲਾਨਾ ਲੈ ਕੇ ਉਸ ਨੂੰ ਸਰਹੰਦ ਦਾ ਸੂਬੇਦਾਰ ਸਵੀਕਾਰ ਕਰ ਲਿਆ। ਇਸ ਤੋਂ ਇਲਾਵਾ ਉਸ ਨੂੰ ਰਾਜਸੀ ਨਿਸ਼ਾਨ ਦੇ ਤੌਰ ਤੇ ਇੱਕ ਨਗਾੜਾ ਅਤੇ ਝੰਡਾ ਵੀ ਪ੍ਰਦਾਨ ਕੀਤਾ। ਇਸ ਤੋਂ ਬਾਅਦ 1765 ਈਸਵੀ ਵਿੱਚ ਬਾਬਾ ਆਲਾ ਸਿੰਘ ਦੀ ਮੌਤ ਹੋ ਗਈ ਤੇ ਉਸ ਦੀ ਮੌਤ ਤੋਂ ਬਾਅਦ ਉਸ ਦਾ ਪੋਤਾ ਅਮਰ ਸਿੰਘ phulkianmisl ਦੇ ਪਟਿਆਲੇ ਰਾਜ ਦਾ ਨੇਤਾ ਬਣਿਆ। ਉਸ ਨੇ ਕੋਟਕਪੁਰਾ, ਮਨੀ ਮਾਜਰਾ, ਸਿਰਸਾ, ਫਤਿਹਗੜ੍ਹ ਸਾਹਿਬ, ਸੈਫਾਬਾਦ, ਬਠਿੰਡਾ ਆਦਿ ਇਲਾਕਿਆਂ ਤੇ ਕਬਜ਼ਾ ਕਰ ਲਿਆ। ਅਮਰ ਸਿੰਘ ਦੀ ਮੌਤ ਤੋਂ ਬਾਅਦ ਉਸ ਦਾ 6 ਸਾਲ ਦਾ ਪੁੱਤਰ ਸਾਹਿਬ ਸਿੰਘ ਉਸ ਦਾ ਉੱਤਰਾਧਿਕਾਰੀ ਬਣਿਆ, ਪਰ ਸਹੀ ਅਗਵਾਈ ਨਾ ਹੋਣ ਕਾਰਨ ਉਹ ਅਯੋਗ ਸ਼ਾਸਕ ਸਿੱਧ ਹੋਇਆ। ਇਸ ਸਥਿਤੀ ਦਾ ਲਾਭ ਉਠਾਉਂਦੇ ਹੋਏ ਰਣਜੀਤ ਸਿੰਘ ਨੇ ਮਾਲਵੇ ਖੇਤਰ ਤੇ 3 ਵਾਰ ਹਮਲਾ ਕੀਤਾ। ਰਣਜੀਤ ਸਿੰਘ ਦੇ ਡਰ ਤੋਂ ਪਟਿਆਲਾ ਰਿਆਸਤ ਅੰਗਰੇਜ਼ਾਂ ਦੀ ਸਰਪ੍ਰਸਤੀ ਹੇਠ ਚਲੀ ਗਈ। ਫੁਲਕੀਆ ਮਿਸਲ ਨੇ ਕਾਫੀ ਸਾਲ ਤੱਕ ਪਟਿਆਲਾ ਰਾਜ ਤੇ ਸ਼ਾਸਨ ਕੀਤਾ। ਫੁਲਕੀਆ ਮਿਸਲ ਦੀ ਜੀਂਦ ਰਿਆਸਤ ਦਾ ਸੰਸਥਾਪਕ ਰਾਜਪੂਤ ਸਿੰਘ ਸੀ। ਉਹ ਚੌਧਰੀ ਫੂਲ ਦੇ ਵੱਡੇ ਪੁੱਤਰ ਤਿਲੋਕਾ ਦਾ ਪੁੱਤਰ ਅਤੇ ਸੁਖਚੈਨ ਦਾ ਪੁੱਤਰ ਸੀ। ਉਸਨੇ ਦੂਜੇ ਮਿਸਲ ਦੇ ਸਰਦਾਰਾਂ ਨਾਲ ਮਿਲ ਕੇ ਸਰਹੰਦ ਤੇ ਜਿੱਤ ਵਿੱਚ ਹਿੱਸਾ ਲਿਆ ਤੇ ਜੀਂਦ ਵਰਗੇ ਮਹੱਤਵਪੂਰਨ ਇਲਾਕਿਆਂ ਨੂੰ ਹਾਸਲ ਕੀਤਾ ਤੇ 1774 ਈਸਵੀ ਵਿੱਚ ਉਸਨੇ ਆਪਣੀ ਪੁੱਤਰੀ ਰਾਜ ਕੌਰ ਦਾ ਵਿਆਹ ਮਹਾ ਸਿੰਘ ਨਾਲ ਕਰ ਦਿੱਤਾ ਤੇ ਮਹਾਰਾਜਾ ਰਣਜੀਤ ਸਿੰਘ ਰਾਜ ਕੌਰ ਦਾ ਹੀ ਪੁੱਤਰ ਸੀ। ਤੇ 1799 ਈਸਵੀ ਵਿੱਚ ਰਾਜਪੂਤ ਸਿੰਘ ਦੀ ਮੌਤ ਹੋ ਗਈ। ਉਸ ਦੀ ਮੌਤ ਤੋਂ ਬਾਅਦ ਉਸ ਦਾ ਪੁੱਤਰ ਜੀਂਦ ਰਿਆਸਤ ਦਾ ਨਵਾਂ ਸ਼ਾਸਕ ਬਣਿਆ, ਪਰ 1809 ਈਸਵੀ ਵਿੱਚ ਜੀਂਦ ਵੀ ਅੰਗਰੇਜ਼ ਰਾਜ ਦੀ ਸਰਪ੍ਰਸਤੀ ਹੇਠ ਚਲਾ ਗਿਆ। ਨਾਭਾ ਵਿੱਚ ਫੁਲਕੀਆ ਰਾਜ ਦੀ ਸਥਾਪਨਾ ਹਮੀਰ ਸਿੰਘ ਨੇ ਕੀਤੀ, ਜੋ ਕਿ babafulasingh ਦੇ ਵੱਡੇ ਪੁੱਤਰ ਤਿਲੋਕ ਸਿੰਘ ਦਾ ਪੁੱਤਰ ਸੀ। ਉਸਨੇ 1755 ਈਸਵੀ ਵਿੱਚ ਨਾਭਾ ਸ਼ਹਿਰ ਦੀ ਸਥਾਪਨਾ ਕੀਤੀ ਤੇ 1764 ਈਸਵੀ ਵਿੱਚ ਸਰਹੰਦ ਦੀ ਜਿੱਤ ਦੇ ਸਿੱਟੇ ਵਜੋਂ ਉਸਨੇ ਅਮਲੋਹ ਦਾ ਇਲਾਕਾ ਵੀ ਜਿੱਤ ਲਿਆ। ਬਾਅਦ ਵਿੱਚ ਜੀਂਦ ਦੇ ਰਾਜੇ ਨੇ ਧੋਖੇ ਨਾਲ ਸੰਗਰੂਰ ਦਾ ਇਲਾਕਾ ਖੋਹ ਲਿਆ ਤੇ 1763 ਈਸਵੀ ਵਿੱਚ ਹਮੀਰ ਸਿੰਘ ਦੀ ਮੌਤ ਹੋ ਗਈ। ਉਸ ਦੀ ਮੌਤ ਤੋਂ ਬਾਅਦ ਉਸ ਦਾ 8 ਸਾਲ ਦਾ ਪੁੱਤਰ ਜਸਵੰਤ ਸਿੰਘ ਨਾਭਾ ਉਸ ਦੀ ਗੱਦੀ ਤੇ ਬੈਠ ਗਿਆ। ਯੋਗ ਅਗਵਾਈ ਦੀ ਕਮੀ ਦੇ ਕਾਰਨ ਨਾਭਾ ਰਾਜ ਨੂੰ ਮਰਾਠਿਆਂ ਅਤੇ ਰਣਜੀਤ ਸਿੰਘ ਦੇ ਹਮਲਿਆਂ ਦਾ ਸਾਹਮਣਾ ਕਰਨਾ ਪਿਆ ਤੇ 1809 ਈਸਵੀ ਵਿੱਚ ਨਾਭਾ ਰਾਜ ਅੰਗਰੇਜ਼ਾਂ ਦੀ ਸਰਪ੍ਰਸਤੀ ਹੇਠ ਚਲਾ ਗਿਆ। ਸੋ ਇਹ ਸੀ ਫੁਲਕੀਆ ਮਿਸਲ ਦਾ ਇਤਿਹਾਸ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਵੀਡੀਓ ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਓ ਤਾਂ ਜੋ ਉਹਨੂੰ ਪੰਜਾਬ ਬਾਰੇ, ਪੰਜਾਬ ਦੇ ਇਤਿਹਾਸ ਬਾਰੇ, ਗੁਰੂਆਂ ਬਾਰੇ, ਪੀਰਾਂ ਬਾਰੇ ਪਤਾ ਲੱਗ ਸਕੇ। ਸੋ ਤਦ ਤੱਕ ਲਈ ਧੰਨਵਾਦ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।